ਸਤਿ ਸ਼੍ਰੀ ਅਕਾਲ ਜੀ, Jagdeep dairy farm ਤੇ ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰ ਪਿਆਰ ਬਖਸ਼ਿਆ। ਅੱਜ ਆਪਣੇ ਫਾਰਮ ਤੇ ਟੌਪ ਕਲਾਸ ਹੀਰੇ ਦੇ ਦੀਆਂ ਚੈਂਪੀਅਨ ਛੋਟੇ ਰਿੰਗ ਸਿੰਗ ਵਾਲੀਆਂ ਝੋਟੀਆਂ ਆਪਾਂ ਲੈ ਕੇ ਹਾਜ਼ਰ ਹਾਂ ਵੀਰੇ। ਇੱਕ ਝੋਟੀ ਇਹਨਾਂ ਚੋਂ ਵੀਰੇ ਗੱਭਣ ਆ, ਤਿਆਰ ਆ, 2-3 ਦਿਨ ਤੱਕ ਸੂਣ ਵਾਲੀ ਝੋਟੀ ਆ। ਬਾਕੀ ਸਾਡੇ ਕੋਲ ਮਾਲ ਸੂਈਆਂ ਸਵਾਈਆਂ ਝੋਟੀਆਂ, 2 ਦਿਨ ਦੀ, ਕੋਈ 3 ਦਿਨ ਦੀ ਸੂਈਆਂ ਝੋਟੀਆਂ, ਟੌਪ ਕਲਾਸ ਹੀਰੇ, ਬਹੁਤ ਚੈਂਪੀਅਨ ਝੋਟੀਆਂ, ਵੱਡੇ ਕੱਦ ਕਾਠ ਦੀਆਂ ਤੇ ਫੁੱਲ ਸਾਈਜ਼। ਤੇ ਇਹ ਵੀ ਝੋਟੀ ਦੀ ਗੱਲ ਕਰਦੇ ਹਾਂ ਵੀਰੇ, ਇਹ ਵੀ ਝੋਟੀ ਬਹੁਤ ਚੰਗੀ ਆ, 13-14 ਕਿਲੋ ਵੀਰ ਬੋਲੇ ਤੋਂ ਚੱਲੀ ਆ, ਖਾਲੀ ਹੁੰਦੇ ਆ ਸਾਰੀ ਦੀਆਂ, ਮਗਰ ਇਹਦੇ ਕੱਟੀ ਆ। ਆਓ ਗੱਲਬਾਤ ਕਰਦੇ ਹਾਂ ਵੀਰੇ। ਬਾਕੀ ਸਾਡੇ ਫਾਰਮ ਤੇ ਜਿੰਨਾ ਵੀ ਮਾਲ ਵੀਰੇ ਆਪਣੇ ਕੋਲ ਪਰਮਾਤਮਾ ਨੇ ਟੌਪ ਕਲਾਸ ਹੀ ਮਿਲਦਾ ਵੀਰੇ। ਤੇ ਹੋਰ ਸਤਿ ਸ਼੍ਰੀ ਅਕਾਲ ਜੀ, Jagdeep dairy farm ਦੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਪਿਆਰ ਬਖਸ਼ਿਆ ਵੀਰੇ। ਬਾਕੀ ਆਪਣੇ ਫਾਰਮ ਤੇ ਵੀਰੇ 24 ਘੰਟੇ ਵੀਰੇ ਪਰਮਾਤਮਾ ਨੇ 8-10 ਝੋਟੀਆਂ ਤੇ ਆਉਣ ਵਾਲੇ ਸੇਲ ਵਾਸਤੇ ਰਹਿੰਦੀਆਂ ਵੀਰੇ। ਹੁਣ ਗੱਲ ਕਰਦੇ ਵੀਰੇ ਪਹਿਲਣ ਝੋਟੀ ਦੀ ਵੀਰੇ, ਦੱਸਣੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਦੰਦੋਂ ਚਾਰ ਦੰਦੇ ਵੀਰੇ।
ਹਾਂਜੀ।
ਦੱਸਦੀਆਂ ਤੇ ਜੇ ਕੱਟੀ ਦੀ ਗੱਲ ਕਰੇ ਵੀਰੇ, ਥਣ ਲੇਵੇ ਦੀ ਦੀਆਂ।
ਹਾਂਜੀ।
ਥਣ ਲੇਵਾ ਪਰਮਾਤਮਾ ਸੁੱਖ ਰੱਖੇ ਵੀਰੇ, HF ਗਾਈਆਂ ਨੂੰ ਵੀ ਨਹੀਂ ਲੱਗਦਾ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਪਲੂਣ ਆ, ਚਾਰ ਦੰਦ ਕੱਟੀ ਵੀਰੇ। ਤੇ ਸੂਈ ਨੂੰ ਅੱਜ ਵੀਰੇ
ਸਿੰਗ ਜਗਦੀਪ ਵੀਰ ਜੀ ਚੈਂਪੀਅਨ ਹੀ ਲੱਗਾ, ਰੁਪਈਆ ਹੋਣੀ ਸਿੰਗ ਥਾਣੀ ਨੰਗ।
ਵੀਰੇ ਸਿੰਗ ਲੱਗਾ। ਤੇ ਮੰਨ ਲਓ ਜੇ ਕੱਦ ਕਾਠ ਦੀ ਗੱਲ ਕਰਦੇ ਆ ਵੀਰੇ, ਮੰਨ ਲਓ ਉਂਗਲ ਕਿਸੇ ਗੱਲੋਂ ਨਹੀਂ ਕਰਨ ਦਿੰਦੀ ਵੀ ਮੰਨ ਲਓ ਵੀ ਜਿੱਡੀ
ਹਾਂਜੀ। ਥਣ ਕਰਮਾਂ ਵਾਲੀ ਨੂੰ ਗਿੱਠ ਗਿੱਠ ਤੇ ਲੱਗਾ, ਥਣ ਬਹੁਤ ਪਿਆਰਾ ਕਰਮਾਂ ਵਾਲੀ ਕੱਟੀ ਨੂੰ।
ਲੈਂਥ ਬਾਡੀ ਦੀ ਗੱਲ ਕਰਦੇ ਆ, ਤੇ ਬਹੁਤ ਵੱਡੀ ਫੁੱਲ ਸਾਈਜ਼ ਝੋਟੀ ਵੀਰੇ ਦੀਆਂ।
ਹਾਂਜੀ। ਹਾਂਜੀ।
ਸਿਰ ਤੋਂ ਰੱਖ ਕੇ ਪੈਰਾਂ ਤੱਕ ਪ੍ਰਮਾਤਮਾ ਸੁੱਖ ਰੱਖੇ ਵੀ ਐਉਂ ਨਹੀਂ ਕਰ ਸਕਦੀ ਵੀ ਕਿ ਇੱਕ ਚੀਜ਼ ਦੀ ਵੀ ਕਮੀ ਰਹਿ ਗਈ ਹੋਵੇ ਇਹਦੀਆਂ।
ਹਾਂਜੀ।
ਤੇ ਮਗਰ ਵੀ ਵੀਰੇ ਕੱਟੀ ਮਗਰ ਇਹਦੀਆਂ।
ਠੀਕ ਹੈ।
ਸਭ ਤੋਂ ਮੰਨ ਲਾ ਵੀਰ ਭਰਾ ਨੂੰ ਸਾਂਭਣ ਵਾਲੇ ਨੂੰ ਫਾਇਦਾ ਇਹ ਹੁੰਦਾ ਵੀਰੇ, ਮਗਰ ਵੀ ਕੱਟੀ ਆ ਇਹਦੀਆਂ ਤੇ ਜਿਹੜੀ ਜਾਤ ਨਸਲ ਵਾਲੀ ਬਰੀਡ ਆ, ਮਗਰ ਬੱਚਾ ਪਲ ਜਾਂਦਾ ਵੀਰੇ।
ਹਾਂਜੀ। ਹਾਂਜੀ।
ਤੇ ਬਾਕੀ ਤੋਰ ਕੇ ਦਿਖਾਉਂਦੇ ਆ। ਤੇ ਮਤਲਬ ਜਿੰਨੀ ਵੀ ਸਿਫਤ ਕਰਦੀ ਹੈ ਝੋਟੀ ਦੀ, ਉਨੀ ਥੋੜੀ ਵੀਰੇ।
ਵੱਡੀ ਝੋਟੀ ਆ ਜੀ। ਉਹ ਨਹੀਂ ਥੋੜੀ ਆ।
ਤੇ ਮਤਲਬ ਵੀ ਪ੍ਰਮਾਤਮਾ ਸੁੱਖ ਰੱਖੇ, ਐਦਾਂ ਕਿ ਉਮੀਦ ਕਰਦੇ ਆ ਵੀ ਪਹਿਲਣ ਕੱਟੀ ਇਹ ਜਿਹੜੀ ਆ 18-19 ਕਿਲੋ ਨਾਰਮਲ ਦੁੱਧ ਦਊਗੀ ਵੀਰੇ ਦੀਆਂ।
ਹਾਂਜੀ।
ਤੇ
ਬਾਹਲੀ ਵੱਡੀ ਝੋਟੀ ਆ, ਜੈਡ ਬਲੈਕ ਜਾਮਣ ਵਰਗੀ।
ਫੁੱਲ ਸਾਈਜ਼ ਵੀਰੇ, ਪੂਰੀ ਬੰਦੇ ਦੇ ਸਿਰ ਸੇ ਜਿਹੜੀ ਝੋਟੀ ਆ, ਉੱਚੀ ਲੰਮੀ ਸੋਹਣੀ ਕੱਦ ਕਾਠ ਵਾਲੀ ਆ, ਕੱਟੀ ਵਾਲੀ ਝੋਟੀ ਆ ਵੀਰੇ।
ਹਾਂਜੀ।
ਤੇ ਤੋਰੋ ਇਹਨੂੰ ਵੀਰ ਜੀ ਜਿਹੜੀ ਆ।
ਪਲੂਣ ਕੱਟੀ ਆ ਜੀ।
ਹਾਂਜੀ ਹਾਂਜੀ। ਤੇ ਜੇ ਇਹਦੇ ਬਾਡੀ ਦੀ ਗੱਲ ਕਰਦੇ ਆ ਵੀਰੇ, ਬਹੁਤ ਉੱਚੀ ਤੇ ਲੰਮੀ ਸੋਹਣੀ ਝੋਟੀ ਹੈ ਵੀਰੇ ਇਹਦੀਆਂ।
ਹਾਂਜੀ।
ਤੇ ਜੇ ਸਿੰਗ ਦੀ ਵੀ ਗੱਲ ਕਰਦੇ ਆ ਵੀਰੇ, ਸਿੰਗ ਵੀ ਰਿੰਗ ਵਾਲਾ ਲੱਗਾ ਵੀਰੇ। ਤੇ ਜੇ ਲੇਵੇ ਦੀ ਗੱਲ ਕਰਦੇ ਆ ਵੀਰੇ, ਲੇਵਾ ਤੇ ਫੁੱਟ ਫੁੱਟ ਤੇ ਆਉਣ ਤੇ ਫੁੱਟ ਫੁੱਟ ਤੇ ਆਉਣ ਨੂੰ ਲੱਗਾ। ਪਹਿਲਣ ਕੱਟੀ ਦੀ ਖਾਸੀਅਤ ਇਹ ਹੁੰਦੀ ਹੈ ਵੀ ਆਹ ਲੇਵਾ ਕਿ ਵਿਰਲੀ ਕਰਮਾਂ ਵਾਲੀ ਨੂੰ ਲੱਗਦਾ ਵੀਰੇ ਇਹਦੀਆਂ। ਜਿਹੜੀ ਗਿੜ ਗਿੜ ਤੇ ਆਉਣ ਨੂੰ ਤੇ ਗਿੜ ਗਿੜ ਤੇ ਆਉਣ ਨੂੰ ਲੱਗਾ ਹੋਵੇ ਵੀਰੇ, ਇਹ ਲੇਵਾ ਹਾਰੀ ਸਾਰੀ ਮੈਂਹ ਨੂੰ ਨਹੀਂ ਲੱਗਦਾ ਵੀਰੇ ਇਹਦੀਆਂ। ਤੇ ਮਗਰ ਵੀ ਟੌਪ ਦੀ ਕੱਟੀ ਵੀਰੇ, ਤੇ ਜੇ ਐਡੀ ਝੋਟੀ ਵੀਰੇ ਸਾਰੀਆਂ ਪੰਜੇ ਉਂਗਲਾਂ ਬਰਾਬਰ ਲੱਭੀ, ਕੋਈ ਵਿਰਲੇ ਕਰਮਾਂ ਵਾਲੀ ਲੱਭਦੀ ਵੀਰੇ, ਨਹੀਂ ਤੇ ਕੋਈ ਨਾ ਕੋਈ ਪਹਿਲਣ ਕੱਟੀ 'ਚ ਕੋਈ ਕਮੀ ਰਹਿ ਜਾਂਦੀ, ਕੋਈ ਸਿੰਗ ਤੋਂ ਰਹਿ ਜਾਂਦੀ ਆ, ਕੋਈ ਥਣ ਲੇਵੇ ਤੋਂ ਰਹਿ ਜਾਂਦੀ ਆ। ਥਣ ਲੇਵਾ ਤੇ ਇਹਨੂੰ ਜਰਸੀ ਗਾਂ ਵਾਲਾ ਥਣ ਲੇਵਾ ਲੱਗਾ ਦਦੀਆਂ, ਇਹ ਜਰਸੀ ਗਾਂ ਨੂੰ ਲੇਵਾ ਥਣ ਚੱਡਾ ਲੱਗਦਾ ਦਦੀਆਂ।
ਮੁੱਲ ਕੀ ਕਰਦੇ ਇਹਦਾ?
ਮੁੱਲ ਇਹਦਾ ਵੀਰ ਜੀ, ਮੁੱਲ ਕਰਨ ਨੂੰ ਪਰਮਾਤਮਾ ਸੁੱਖ ਰੱਖੇ, ਅੱਜ ਦੀ ਘੜੀ ਦੇ ਵਿੱਚ ਵੀਰੇ ਐਡੀ ਕੱਟੀ ਅੱਜ ਮਾਰਕੀਟ ਦੇ ਵਿੱਚ ਲੱਭਣ ਚੱਲੀਏ ਵੀਰ 3 3.5 ਲੱਖ ਦੀ ਮਿਲਦੀ ਆ।
ਹਾਂਜੀ ਹਾਂਜੀ
ਇਹ ਕੱਟੀ ਵੀਰੇ ਜੈਸ ਨੂੰ ਵੀ ਆਪਾਂ ਮੁੱਲ ਵਾਲੇ ਪਾਸੇ ਨਹੀਂ ਪੈਣਾ। ਇਹ ਕੱਟੀ ਵੀਰੇ ਮੁੱਲ ਨਹੀਂ ਕਰਨਾ ਆਪਾਂ, ਇਹ ਕੱਟੀ ਦੇ ਦਾਂਗੇ 2,90,000 ਦੀ ਕੱਟੀ ਦੇ ਦਾਂਗੇ ਵੀਰੇ ਦੀ।
ਹਾਂਜੀ। ਬਹੁਤ ਜਾਇਜ਼ ਰੇਟ ਆ, ਕੋਈ ਮਾਨ ਤਾਨ।
ਜਾਇਜ਼ ਰੇਟ ਨਾਲ ਵੀਰੇ, ਸਭ ਤੋਂ ਚੈਂਪੀਅਨ 17 18 ਕਿਲੋ ਕੱਟੀ ਦਊਗੀ। ਅੱਜ ਖਾਲੀ ਹੁੰਦਾ, ਅੱਜ ਦੂਜਾ ਦਿਨ ਹੈ, ਬੋਲੇ ਤੋਂ ਖਾਲੀ ਕਰਤੀ ਸੀ।
ਕੱਟੀ ਮਗਰ ਵਧੀਆ ਟੌਪ ਦੀ ਕੱਟੀ।
ਪਰਮਾਤਮਾ ਸੁੱਖ ਰੱਖੇ, ਖਾਲੀ ਹੁੰਦਾ ਵੀਰੇ 12 ਕਿਲੋ ਬੋਲੇ ਤੋਂ ਚੱਲੂਗੀ ਉਹਦੀਆਂ।
ਹਾਂਜੀ।
ਤੇ ਬਾਕੀ ਪਰਮਾਤਮਾ ਆਪਾਂ ਤੇ ਸ਼ੌਂਕ ਆ ਥੋੜੀ ਬਰੀਡ ਨਸਲ ਤੇ ਜਿਹੜੀ ਗੱਲ ਨੇ।
ਬਰੀਡ ਤੇ ਵੀਰ ਕੰਮ ਕਰਦਾ।
ਤੇ ਹਾਂਜੀ, ਇਹ ਦੂਜਾ ਸੂਆ ਝੋਟੀ ਵੀਰੇ, ਇਹ ਝੋਟੀ HF ਗਾਈਆਂ ਨੂੰ ਲੇਵਾ ਲਾਊਗੀ, ਜਿਹਦਾ HF ਗਾਈਆਂ।
ਹਾਂਜੀ। ਬਿੰਦੀਆਂ ਵਾਲਾ ਚੱਡਾ ਲੱਗਾ ਕਰਮਾਂ ਵਾਲੀ ਨੂੰ।
ਮੈਂ ਨਾ ਪਰਮਾਤਮਾ ਸੁੱਖ ਰੱਖੇ ਵੀਰੇ, ਜੇ ਲੇਵੇ ਦੀ ਗੱਲ ਕਰਦੇ ਆ,
ਹਲੇ ਤੇ ਝੋਟੀ ਨੂੰ ਤੁਰਨਾ ਵੀ ਔਖਾ ਹੋ ਜਾਊਗਾ ਜੇ ਹਫਤਾ ਲੈ ਗਈ ਤੇ।
ਜੇ ਆਪਾਂ ਲੇਵੇ ਦੀ ਗੱਲ ਕਰਦੇ ਆ ਵੀਰੇ, ਤੇ ਇੱਕ ਤਾਂ ਕਹਿ ਦਈਏ ਨਾ ਵੀ ਇੱਥੋਂ ਤੱਕ ਉਹ ਧੁਰ ਤੱਕ ਵੀਰੇ ਲੇਵਾ ਲੱਗਾ ਦਿੰਦੀਆਂ, ਤੂੰ ਨੂੰ ਲੇਵਾ ਚੜਿਆ ਪਿਆ ਝੋਟੀ ਦਾ ਦਿੰਦੀਆਂ। ਬਾਕੀ ਆਪਾਂ ਖੋਲ ਕੇ ਦਿਖਾਉਂਦੇ ਦਿੰਦੀਆਂ। ਤੇ ਜੇ ਬੂਥੀ ਦੀ ਗੱਲ ਕਰਦੇ ਆ ਵੀਰੇ, ਕੁਆਲਿਟੀ ਨਸਲ ਇੱਕੋ ਹੀ ਗਿੱਠ ਬੂਥੀ ਗਾਈਆਂ ਵਾਂਗੂ ਲੱਗੀ ਵੀਰੇ ਦੀਆਂ, ਤੇ ਨਸਲ ਬਹੁਤ ਜ਼ਿਆਦਾ ਝੋਟੀ ਦੀ ਵੀਰੇ, ਤੇ ਸੋਹਣੀ ਭਾਰੀ ਝੋਟੀ ਦੀਆਂ, ਤੇ ਥਣ ਵੀ ਬਹੁਤ ਸੋਹਣਾ ਲੱਗਾ ਝੋਟੀ ਨੂੰ ਦੀਆਂ। ਸਾਰੀਆਂ ਗੱਲਾਂ ਦੀਆਂ ਪੂਰੀਆਂ ਬਰਾਬਰ ਝੋਟੀ ਦੀਆਂ ਵੀਰੇ। ਇਹ ਮੋੜੋ ਵੀਰ ਜੀ, ਇਹ ਬਿੰਦੀਆਂ ਵਾਲਾ ਚੱਡਾ ਕਿ ਕਰਮਾਂ ਵਾਲੀ ਨੂੰ ਵੀਰ ਲੱਗਦਾ, ਬਿੰਦੀਆਂ ਜਿਹੜੀ ਲੱਗਦੀਆਂ ਨਾ, ਇਹ ਕਰਮਾਂ ਵਾਲੀ ਨੂੰ ਲੱਗਦੀਆਂ ਦੀਆਂ। ਤੇ ਬਾਕੀ ਪਰਮਾਤਮਾ ਸੁੱਖ ਰੱਖੇ ਵੀ ਹਲੀ 2 ਦਿਨ ਵੀ ਲੈ ਸਕਦੀ ਆ, 5 ਦਿਨ ਵੀ ਸੂਣ 'ਚ ਲੈ ਸਕਦੀ ਆ। ਤੇ ਬਹੁਤ ਹੀ ਚੰਗੀ, ਜਿਹਨੂੰ ਕਹਿ ਦਈਦਾ ਬਹੁਤ ਚੰਗੀ ਹੀਰਾ ਝੋਟੀ ਆ ਵੀਰੇ ਦੀਆਂ, ਤੇ ਸਾਰੀਆਂ ਗੱਲਾਂ ਇਹਦੇ ਵਿੱਚ ਪੂਰੀਆਂ ਇਹਦੀਆਂ ਦੀਆਂ। ਤੇ ਜੇ ਗੱਲ ਕਰਦੇ ਆ ਵੀਰੇ ਇਹਦੀ ਆਪਾਂ ਮੁੱਲ ਦੀ ਗੱਲ ਕਰਦੇ ਆ ਵੀਰੇ, ਮੁੱਲ ਝੋਟੀ ਦੇ ਦਾਂਗੇ ਵੀਰੇ ਆਪਾਂ 2,15,000 ਦੀ ਝੋਟੀ ਦੇ ਦਾਂਗੇ ਦੀਆਂ।
ਹਾਂਜੀ।
ਪਰਮਾਤਮਾ ਸੁੱਖ ਰੱਖੇ, HF ਗਾਈਆਂ ਦਾ ਲੇਵਾ ਛੋਟਾ ਤੇ ਵਧੀਆ ਕੁਆਲਿਟੀ ਨਸਲ, 2,15,000 ਦੀ ਝੋਟੀ ਆਪਾਂ ਦੇ ਦਾਂਗੇ ਵੀਰੇ।
ਕੋਈ ਮਾਨ ਤਾਨ?
ਮਾਨ ਤਾਂ 2.15 ਚ ਵੀ ਕਰ ਦਾਂਗੇ ਵੀਰ ਜੀ, ਜਿਹੜੀ ਜਿਹੜੀ ਗੱਲ ਕਰਨ ਵਾਲੀ ਆ।
ਠੀਕ ਹੈ, ਕੋਈ ਵੀਰ ਭਰਾ ਫੋਨ ਲਾਵੇ ਮਾਨ ਤਾਨ ਹੋ ਜਾਊਗਾ।
2.10, 2.10 ਦੀ ਝੋਟੀ ਦੇ ਦਾਂਗੇ ਵੀਰੇ।
ਅੱਛਾ।
ਪਰ ਇਹਨਾਂ ਵੀ ਇਹੋ ਜਿਹੇ ਕਈ ਵਾਰੀ ਵੀ 3 ਲੱਖ ਦੇ ਵੀ ਨਹੀਂ ਹੀਰੇ।
ਹੀਰੇ ਲੱਭਦੇ ਨਹੀਂ ਜਗਦੀਪ ਵੀਰ ਜੀ ਇਹੋ ਜਿਹੇ ਜਿਹੜੇ ਕੱਢ ਕੱਢ ਲਿਆਂਦੇ ਆ।
ਵੱਡੇ ਵੀਰ ਜੀ, ਸਭ ਤੋਂ ਵੱਡੀ ਗੱਲ ਤਾਂ ਕੀ ਹੁੰਦੀ ਆ, ਇਹੋ ਜਿਹੇ ਹੀਰੇ ਕਈ ਵਾਰੀ 3 ਲੱਖ ਦੇ ਵੀ ਨਹੀਂ ਲੱਭਦੇ।
ਹਾਂਜੀ
ਪਰ ਇਹ ਭਾਗ ਵੀਰ ਕਈ ਵਾਰੀ ਸਾਨੂੰ ਵੀ ਪਿੱਛੋਂ ਮੰਦੀ ਮਿਲ ਜਾਂਦੀ ਵੀਰੇ।
ਹਾਂਜੀ ਹਾਂਜੀ ਹਾਂਜੀ
ਇਹ ਸਿਰਫ ਮੰਦੇ ਕਰਕੇ ਵੀਰੇ ਲਾ ਲਓ, ਕਿੱਦਾਂ ਵੀ ਲਾ ਲਓ ਦੱਸਦੀਆਂ, ਤੇ ਸਾਨੂੰ ਵੀਰ ਝੋਟੀ ਮੰਦੀ ਪਿੱਛੋਂ ਮਿਲੀ ਆ, ਨਹੀਂ ਤੇ ਇਹਦੇ ਨਾਲ ਦੀਆਂ 3-3 3.5 ਲੱਖ ਦੀਆਂ ਅਸੀਂ ਆਪ ਲਈਆਂ ਵੀਰੇ।
ਹਾਂਜੀ ਹਾਂਜੀ।
ਤੇ ਇਹਦਾ 2 ਲੱਖ ਵੀਰੇ ਆਪਾਂ ਛੋੜ ਛੜੱਕਾ ਕਰਕੇ 10 ਦੀ ਦੇ ਦਾਂਗੇ ਵੀਰੇ। ਇੱਕ ਵਾਰੀ ਫਿਰ ਐਨ ਘੁਮਾ ਦਿਓ ਵੀਰੇ, ਐਡੇ ਲੇਵੇ ਦੀ ਝੋਟੀ ਵੀਰੇ।
ਜਿਹੜਾ ਵੀਰ ਲੈ ਗਿਆ ਮੇਲਾ ਲੁੱਟ ਲਏ, ਜਿਹੜੇ ਭਰਾ ਕੋਲ ਲੁੱਟਿਆ ਜਾਂਦਾ ਅੱਜ।
ਮੈਂ ਨਾ ਇੱਥੋਂ ਐ ਨੂੰ ਕੈਮਰਾ ਘੁਮਾ ਕੇ ਦਿਖਾਓ ਵੀਰੇ, ਲੇਵਾ ਗਾਂਹ ਤੱਕ ਚੜਿਆ ਪਿਆ, ਜਿਹੜੀ ਗੱਲ ਕਰਨ ਵਾਲੀ ਵੀਰੇ ਦੁਨੀਆ।
ਤੇ ਇਹਦੀ ਗੱਲ ਕਰਦੇ ਵੀਰੇ, ਇਹ ਕੱਲ ਸੂਈ ਹੈ ਝੋਟੀ ਵੀਰੇ ਦੀਆਂ।
ਹਾਂਜੀ।
ਕੱਲ ਸੂਈ ਆ ਵੀਰੇ, ਹਾਲੀ ਬੋਲੇ ਤੋਂ ਸਾਫ ਸੂਫ ਝੋਟੀ ਕੀਤੀ ਹੈ ਵੀਰੇ।
ਹਾਂਜੀ।
ਬਾਕੀ ਜੇ ਕੱਦ ਕਾਠ ਦੀ ਗੱਲ ਕਰਦੇ ਆ ਵੀਰੇ, ਕਮਾਲ
ਨਾੜਾਂ ਦੇ ਜਗਦੀਪ ਵੀਰ ਜੀ ਬਿਜਲੀ ਘਰ ਹੀ ਬਣਿਆ ਪਿਆ।
ਮੈਂ ਨਾ ਬਾਹਲੀ ਵੱਡੀ ਝੋਟੀ ਆ ਵੀਰੇ, ਫੁੱਲ ਸਾਈਜ਼। ਤੇ ਜੇ ਇਹਦੀ ਕੁਆਲਿਟੀ ਦੀ ਕੱਚ ਪੁਣੇ ਦੀ ਗੱਲ ਕਰਦੇ ਆ, M29 ਦੀ ਇਹ ਝੋਟੀ ਆ, ਜੈਡ ਬਲੈਕ ਹੈ, ਜਾਮਨੂ ਵਰਗੀ ਵੀਰੇ, ਜਿਹਨੂੰ ਜਾਮਨੂ ਕਹਦੀ, ਇੱਕ ਵਾਲ ਵੀ ਨਹੀਂ ਕੋਈ ਚਿੱਟਾ ਦਿਖਾ ਸਕਦਾ ਵੀਰੇ। ਇੰਨੀ ਕੁਆਲਿਟੀ ਤੇ ਇੰਨੀ ਨਸਲ ਝੋਟੀ ਦੇ ਵਿੱਚ। ਤੇ ਜੇ ਗੱਲ ਉੱਚੀ ਲੰਮੀ ਦੀ ਕਰਦੇ ਆ, ਸੋਹਣੀ ਬੰਦੇ ਦੇ ਸਿਰ ਸੇ ਜਿੱਡੀ ਉੱਚੀ ਤੇ ਉੱਚੀ ਤੇ ਜਵਾਨ ਝੋਟੀ ਦੀਆਂ। ਤੇ ਇੱਥੋਂ ਪਤਾ ਲੱਗ ਜਾਂਦਾ ਵੀਰ ਬਰੀਡ ਤੇ ਨਸਲ ਦਾ। ਜਿਹੜੀ ਗੱਲ ਕਰਨ ਵਾਲੀ ਆ, ਨਸਲ ਜਿਹੜੀ ਵੀਰੇ ਆਪਣੇ ਆਪ ਦੱਸ ਦਿੰਦੀ ਆ ਵੀ ਮੇਰੀ ਕੁਆਲਿਟੀ, ਉਹ ਆਪਣੀ ਆਪ ਹੀ, ਕੋਈ ਦੱਸਣ ਦੀ ਲੋੜ ਨਹੀਂ ਹੁੰਦੀ, ਕੁਆਲਿਟੀ ਆਪਣੇ ਆਪ ਹੀ ਪਤਾ ਲੱਗ ਜਾਂਦਾ ਝੋਟੀ ਦਾ ਵੀਰੇ ਦੀਆਂ। ਕਮਾਓ ਵੀਰ ਜੀ ਦੀਆਂ। ਬਿਲਕੁਲ ਕੱਲ ਦੀ ਸੂਈ ਝੋਟੀ ਵੀਰ, ਤਾਜੀ ਸੂਈ ਆ। ਪਰਮਾਤਮਾ ਰੱਖੇ, ਜਿੱਦਣ ਬੋਲੇ ਤੇ ਭਰ ਗਈ ਝੋਟੀ ਕੋ ਤੁਰਨਾ ਵੀ ਔਖਾ ਹੋ ਜੂ, ਜਿਹੜੀ ਗੱਲ ਕਰਨ ਵਾਲੀ ਆ। ਇਹਦੇ ਮਗਰ ਵੀਰ ਜੀ ਕੀ ਹੈ ਮਗਰ? ਇਹਦੇ ਮਗਰ ਵੀਰ ਜੀ ਕੱਟਾ ਜੇ ਝੋਟੀ ਦੇ ਦੀਆਂ। ਤੇ ਥਣ ਇਹਨੂੰ ਸੋਹਣਾ ਲੱਗਾ ਨੋਕ ਵਾਲਾ। ਤੇ M29 ਦੀ ਝੋਟੀ ਦੇ ਜੇ ਸਿੰਗ ਦੀ ਗੱਲ ਕਰਦੇ ਆ, ਸਿੰਗ ਵੀ ਰਿੰਗ ਵਾਲਾ ਲੱਗਾ ਤੇ ਜੇ। ਤੇ ਬਾਕੀ ਪਰਮਾਤਮਾ ਦੀ ਗੱਲ ਕਰੀਏ, ਜੇ ਇਹਦੀ ਮੁੱਲ ਦੀ ਆਪਾਂ ਗੱਲ ਕਰਦੇ ਆ, ਝੋਟੀ ਦੇ ਦਾਂਗੇ ਵੀਰੇ 2.5 ਲੱਖ ਦੀ ਦੀਆਂ। ਜੇ ਇਹਦੀ ਕੀਮਤ ਦੀ ਗੱਲ ਕਰਦੇ ਆ, ਇਹ 2.5 ਲੱਖ ਦੀ ਦੇ ਦਾਂਗੇ। ਜੇ ਅੱਜ ਏਡੀ ਝੋਟੀ ਲੱਭਣ ਚੱਲ ਜਾਈਏ ਵੀਰੇ, 3 3.5 ਲੱਖ ਤੋਂ ਨਹੀਂ ਘੱਟ ਮਿਲਦੀ। ਬਿਲਕੁਲ ਜਾਇਜ਼ ਰੇਟ ਕਰਕੇ ਦੱਸਿਆ, 2.5 ਲੱਖ ਦੀ ਝੋਟੀ ਦੇ ਦਾਂਗੇ। ਚੈਂਪੀਅਨ ਵੀਰੇ, ਟੌਪ ਕਲਾਸ, ਵੱਡੀ ਫੁੱਲ ਸਾਈਜ਼ ਦੀਆਂ, ਜਿਹਨੂੰ ਫੁੱਲ ਸਾਈਜ਼ ਝੋਟੀ ਕਹਿੰਦੇ ਦੀਆਂ। ਤੇ ਬਾਕੀ ਗੱਲ ਅੱਗੇ ਆ ਗਈ ਵੀਰੇ ਚੌਥੇ ਨੰਬਰ ਦੀ ਗੱਲ ਦੀਆਂ। ਛੋਟਾ ਸਿੰਗ, ਕੱਟੀ ਮਗਰ ਦੀਆਂ ਤੇ ਗਾਈਆਂ ਵਾਲਾ ਲੇਵਾ ਲੱਗਾ ਵੀਰੇ, HF ਦੀਆਂ। ਅੱਜ ਤੀਜਾ ਦਿਨ ਸੂਈ ਨੂੰ ਆ, ਕੋਈ ਕੰਡਾ ਲੈ ਕੇ ਨਾਲ ਆ ਜੇ, ਕਹਿਣ ਵਾਲੀ ਗੱਲ ਵੱਖਰੀ ਗੱਲ। 13 ਕਿਲੋ ਬੋਲੀ ਖਾਲੀ ਹੁੰਦੇ ਆ, ਸਾਰੀ ਬੋਲੀ ਕਿਲੋ ਤੋਂ ਚੋ ਕੇ ਦਵਾਂਗੇ। ਖਰਕੀ ਨੇ ਪਹਿਲਾਂ ਨੇ 18 ਕਿਲੋ ਨਾਰਮਲ ਦੁੱਧ ਕੱਢਿਆ ਤੇ 20 ਕਿਲੋ ਦੀ ਓਟ ਦੇ ਦਾਂਗੇ ਵੀਰੇ। ਕੋਈ ਸ਼ੱਕ ਕਈ ਵਾਰੀ ਹੁੰਦਾ ਵੀਰੇ, ਖਾਲੀ ਹੁੰਦਾ ਬੋਲੇ ਤੋਂ ਨਹੀਂ ਦੁੱਧ ਦਿੰਦੀ। 13 ਕਿਲੋ ਜਿਹੜਾ ਮਰਜ਼ੀ ਕੰਡਾ ਲਵਾ ਕੇ ਲੈ ਲੇ, ਦੂਜੇ ਤੀਜੇ ਦਿਨ ਦੀ ਸੂਈ ਝੋਟੀ ਥੱਲੇ ਦੀਆਂ। ਤੇ ਜੇ ਕੱਦ ਕਾਠ ਦੀ ਗੱਲ ਕਰਦੇ ਆ ਵੀਰੇ, ਸੋਹਣੀ ਤੇ ਰਿੰਗ ਵਾਲਾ ਸਿੰਗ ਲੱਗਾ ਦੀਆਂ। ਤੇ ਜਿੰਨੀ ਵੀ ਸਿਫਤ ਝੋਟੀ ਦੀ ਕਰਦੀ ਉਹ ਓਨੀ ਥੋੜੀ ਵੀਰੇ ਦੀਆਂ। ਇਹ ਹਾਰੀ ਸਾਰੀ ਨੂੰ ਲੇਵਾ ਨਹੀਂ ਲੱਗਦਾ ਵੀਰੇ ਦੀਆਂ। ਲੰਮੀ ਤੋਰ ਚਲਾਇਓ ਵੀਰ ਜੀ। ਪਰਮਾਤਮਾ ਰੱਖੇ ਵੀਰੇ, ਇੱਕ ਇੱਕ ਕਰਮਾਂ ਵਾਲੀਆਂ ਨੂੰ ਲੇਵੇ ਲੱਗਦੇ ਏਡੇ ਵੀਰੇ ਜਿਹੜੀ। ਬਾਕੀ ਜੇ ਭਾਅ ਦੀ ਗੱਲ ਕਰੀਏ, ਝੋਟੀਆਂ ਦੇ ਹਿਸਾਬ ਨਾਲ ਬਿਲਕੁਲ ਭਾਅ ਜਾਇਜ਼ ਰੇਟ ਪਾਏ, ਜਿਹਨੂੰ ਜਾਇਜ਼ ਰੇਟ ਕਹਿੰਦੇ ਵੀਰੇ ਦੀਆਂ, ਜਾਇਜ਼ ਜਾਇਜ਼ ਰੇਟ ਪਾਏ ਦੀਆਂ। ਲੈ ਘੁਮਾ ਲਿਓ ਝੋਟੀ ਵੀਰ ਜੀ।
ਅਡਰ ਤੇ ਨਾੜਾਂ ਨੂੜਾਂ ਇਹਦੇ ਬੜੀਆਂ ਕਰਮਾਂ ਵਾਲੀ ਦੇ।
ਸਭ ਤੋਂ ਵੀਰ ਜੀ ਖਾਸ ਗੱਲ ਕੀ ਹੁੰਦੀ ਆ, ਆਪਾਂ ਤੇ ਆਹ
ਹਾਂਜੀ।
ਇਹਦੇ ਗਾਵਾਂ ਕਿ ਨਿੱਕੀ ਜਿਹੀ ਬੂਥੀ ਹੋਵੇ।
ਜਿਹੜੀ ਕੱਚ ਪੁਣਾ ਝੋਟੀ ਦੇ ਵਿੱਚ ਹੋਵੇ, ਸਰੀਰ 'ਚ ਕੱਚ ਪੁਣਾ ਹੋਵੇ, ਆਪਾਂ ਉਹ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਹਾਂ। ਕੱਚ ਪੁਣਾ ਬਹੁਤ ਜ਼ਿਆਦਾ ਝੋਟੀ ਦੇ ਵਿੱਚ, ਸਰੀਰ ਦੇ ਵਿੱਚ ਦੀਆਂ।
ਹਾਂਜੀ।
ਤੇ ਪ੍ਰਮਾਤਮਾ ਸੁੱਖ ਰੱਖੇ ਵੀਰੇ।
ਮਗਰ ਕੱਟੀ ਬੜੀ ਟੋਪ ਦੀ ਜਗਦੀਪ ਵੀਰ ਜੀ।
ਹਾਂਜੀ, ਕੱਟੀ ਵੀ ਬਹੁਤ ਚੰਗੀ ਤੇ ਮਗਰ ਮੈਂਹ ਦਾ ਲੇਵਾ ਲੂਆ ਦਿਖਾਓ ਵੀਰੇ, ਲੇਵਾ ਵੀ ਬਹੁਤ ਚੰਗਾ ਝੋਟੀ ਦਾ ਲੱਗਾ। ਤੇ ਜੇ ਇਹਦੀ ਕੀਮਤ ਦੀ ਗੱਲ ਕਰਦੇ ਹਾਂ ਵੀਰੇ, ਇਹ 2,35,000 ਦੀ ਝੋਟੀ ਦੇ ਦਾਂਗੇ ਦਦੀਆਂ, 2,30,000 ਦੀ ਜੈਸ ਨੂੰ ਝੋਟੀ ਦੇ ਦਾਂਗੇ ਵੀਰ ਜੀ।
ਹਾਂਜੀ। ਕੋਈ ਮਾਨਤਾਨ
ਤੇ
ਅੱਜ ਮੈਂ ਵੀਰ ਕੋ ਜਿਹਦੇ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲਿਆ, ਇਹਦੇ ਵੀਰ ਨੇ ਤੋਹਫੇ ਲਿਆਂਦੇ ਆ।
ਵੀਰੇ ਐਡੇ ਐਡੇ ਲੇਵੇ ਵਾਲੀਆਂ ਇਹ 2.35 ਦੀ ਦੇ ਦਾਂਗੇ ਝੋਟੀ ਵੀਰੇ।
ਹਾਂਜੀ।
ਦੱਸ ਇਹ ਆਖਿਆ ਵੀਰੇ ਝੋਟੀ ਮੁੱਲ ਕਰਨ ਨੂੰ ਜੋ ਮਰਜ਼ੀ ਆ, ਇਹ ਝੋਟੀ ਦੇ ਦਾਂਗੇ 2.5 ਲੱਖ ਦੀ ਵੀਰੇ ਦਦੀਆਂ, 2.5 ਦੀ ਦੇ ਦਾਂਗੇ, ਵੱਡੀ ਫੁੱਲ ਸਾਈਜ਼ ਆ, ਇੰਜਨ ਦੀ ਝੋਟੀ ਵੀਰੇ ਦੀਆਂ।
ਹਾਂਜੀ। ਹਾਂਜੀ।
ਤੇ ਜੇ ਇਹ ਝੋਟੀ ਦੀ ਗੱਲ ਕਰਦੇ ਵੀਰੇ, ਦੱਸਦੇ ਆ ਇਹ 2,10,000 ਦੀ ਦੇ ਦਾਂਗੇ, ਐਚ ਐਫ ਗਾਈਆਂ ਵਾਲਾ ਲੇਵਾ ਲਈ ਫਿਰਦੀ ਵੀਰੇ ਦੀਆਂ।
ਹਾਂਜੀ। ਹਾਂਜੀ।
ਤੇ ਇਹ ਝੋਟੀ ਦੀ ਵੀਰੇ ਜੇ ਗੱਲ ਕੀਤੀ ਆ, ਇਹ 2,90,000 ਦੀ ਦੇ ਦਾਂਗੇ, ਪਲੂਣ ਕੱਟੀ ਹਾਰੀ ਸਾਰੀ ਵੀਰੇ, ਐਡੇ ਲੇਵੇ ਨਹੀਂ ਲੱਗਦੇ ਝੋਟੀਆਂ ਨੂੰ ਵੀਰੇ ਦੀਆਂ।
ਹਾਂਜੀ ਜਗਦੀਪ ਵੀਰ ਜੀ।
ਤੇ ਬਾਕੀ ਵੀਰੇ ਜੀ ਆਪਣਾ ਐਡਰੈਸ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ ਪੈਂਦਾ, 98766 15127 ਫੋਨ ਨੰਬਰ ਦੇ ਵੀਰੇ ਦੀਆਂ। 24 ਘੰਟੇ ਪ੍ਰਮਾਤਮਾ ਸੁੱਖ ਰੱਖੇ ਆਪਣੇ ਫਾਰਮ ਦੇ, ਜਗਦੀਪ ਡੇਅਰੀ ਫਾਰਮ ਤੇ 24 ਘੰਟੇ ਬਹੁਤੀਆਂ ਨਹੀਂ, 7-8 ਝੋਟੀਆਂ ਸੇਲ ਵਾਸਤੇ 24 ਘੰਟੇ ਰਹਿੰਦੀਆਂ। ਕਿਸੇ ਵੀਰ ਭਰਾ ਨੇ ਵੀ ਆਉਣਾ ਹੋਵੇ, ਜੇ ਫੋਨ ਕਰਕੇ ਕੋਈ ਆ ਸਕਦਾ ਤਾਂ ਵੀ ਠੀਕ ਹੈ, ਕਈ ਵਾਰੀ ਫੋਨ ਤੋਂ ਬਿਨਾਂ ਵੀ ਆ ਜਾਓ, ਤੁਹਾਨੂੰ ਸਾਡੇ ਫਾਰਮ ਦੇ 24 ਘੰਟੇ ਵਾਲਾ ਸੇਲ ਝੋਟੀਆਂ ਜਿਹੜੀਆਂ ਨੇ 8-10 ਮਿਲਣਗੀਆਂ ਤੇ 3-4 ਗਾਵਾਂ ਸੂਈਆਂ ਸੂਈਆਂ ਮਿਲਣਗੀਆਂ ਵੀਰੇ। 24 ਘੰਟੇ ਗਾਵਾਂ ਦਾ ਵੀ ਨਾਲ ਕੰਮ ਚਾਲੂ ਕਰਤਾ ਵੀਰੇ। ਬੜੇ ਵੀਰ ਭਰਾਵਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਗਾਵਾਂ ਚਾਹੀਦੀਆਂ ਤੇ ਗਾਵਾਂ ਮੈਂ ਆਪਣੇ ਫਾਰਮ ਤੇ ਮਿਲਣਗੀਆਂ। ਤੇ ਜਿੱਦਾਂ ਦੀ ਵੀ ਝੋਟੀ ਲੈਣੀ ਆ ਸ਼ੌਂਕ ਆ।
ਜਗਦੀਪ ਵੀਰ ਜੀ, ਅੱਜ ਸੂਈਆਂ ਸੂਈਆਂ ਰਾਤ ਜੋੜਾ ਵੱਛੀਆਂ ਦਾ ਆ ਰਿਹਾ।
ਹਾਂ, ਅੱਜ ਜੋ ਵੱਛੀਆਂ ਆਉਣਗੀਆਂ ਸੂਈਆਂ ਸੂਈਆਂ ਜੋੜਾ ਵੀਰੇ, ਅੱਜ ਸਵੇਰੇ ਉਹਨਾਂ ਦੀ ਵੀਡੀਓ ਆਪਾਂ ਦਵਾਂਗੇ। ਆਪਾਂ ਨੂੰ ਤੇ ਜ਼ਿਆਦਾ ਵੀਰੇ ਸਭ ਤੋਂ ਵੱਡੀ ਸ਼ੌਂਕ ਇਹ ਚੀਜ਼ਾਂ ਦਾ ਵੀਰੇ, ਛੋਟੇ ਛੋਟੇ ਸਿੰਗ ਹੋਣ ਤੇ ਲੇਵੇ ਐਚ ਬੋਰੇ ਬੱਧੇ ਹੋਣ, ਆਪਾਂ ਤੇ ਕੱਚ ਪੁਣਾ ਝੋਟੀ ਦੇ ਵਿੱਚ ਹੋਵੇ, ਆਪਾਂ ਉਹ ਚੀਜ਼ਾਂ ਦੇ ਸ਼ੌਕੀਨ ਆ ਵੀਰੇ।
ਹਾਂਜੀ।
ਤੇ ਜਿਹੜੀ ਗੱਲ ਕਰਨ ਵਾਲੀ ਆ, ਬਾਲੇ 10-20 ਹਜ਼ਾਰ ਵੀਰ ਮੁੱਲ ਉਹਨਾਂ ਦਾ ਵੱਧ ਘੱਟ ਲੱਗ ਜਾਂਦਾ, ਪਰ ਉਹ ਇਹਨਾਂ ਵੀ ਕੋਈ ਇਹ ਗੱਲ ਕਹਿ ਸਕਦਾ ਵੀਰ ਪਿੰਡ ਦੇ ਵਿੱਚ ਖੜ ਕੇ ਵੀ ਉਤਰਦੀ ਵੀ ਹੋਏ ਵੀ ਇਹ ਜੱਗੂ ਦੀ ਜਗਦੀਪ ਡੇਅਰੀ ਫਾਰਮ ਤੋਂ ਝੋਟੀ ਆਈ ਵੀਰੇ ਦੀਆਂ।
ਹਾਂਜੀ। ਹਾਂਜੀ। ਹਾਂਜੀ।
ਉਹ ਗੱਲ ਦੀ ਅਲੱਗ ਗੱਲ ਹੁੰਦੀ ਹੈ ਵੀ ਖਾਸ ਦੀ ਜੀ ਜਿਹੜੀ ਝੋਟੀ ਦੇਹੇ ਵੀਰੇ ਵੀ ਇਹ ਜਗਦੀਪ ਡੇਅਰੀ ਫਾਰਮ ਤੋਂ ਸਾਡੇ ਕੋਲ ਚੱਲ ਕੇ ਝੋਟੀ ਆਈ ਆ ਵੀਰੇ। ਘਰ ਘਰ ਕੇ ਗੱਲਾਂ ਹੁੰਦੀਆਂ ਵੀਰੇ, ਪਿੰਡ ਪਿੰਡ ਕਹਿੰਦੇ ਆ ਵੀਰੇ, ਜਦੋਂ ਝੋਟੀ ਉਤਰਦੀ ਹੈ ਨਾ, ਇਹ ਝੋਟੀ ਗਈ ਆਪਣੀ ਵੀਰੇ,
ਹਾਂਜੀ। ਜਗਦੀਪ ਵੀਰ ਜੀ, ਘਰ ਖਵਾਉਣੇ ਪੈਂਦੇ ਫੇਰ ਹੀਰੇ ਪਲਦੇ ਆ।
ਝੋਟੀ ਗਈ ਆਪਣੀ ਨੌਸ਼ਹਿਰਾ ਪੰਨਵਾਂ, ਉਤਰਦਿਆਂ ਸਾਰੀ ਉੱਥੇ ਬੰਦੇ ਡਹਿ ਪਏ ਲਾਉਣ, ਇਹ ਕਿਹਦੀ ਹੋ ਗਈ।
ਹਾਂਜੀ।
ਉੱਥੇ 10-12 ਆਦਮੀ ਕਹਿੰਦੇ ਵੀ ਜਗਦੀਪ ਡੇਅਰੀ ਫਾਰਮ ਤੋਂ ਝੋਟੀ ਆਈ ਦੀਆਂ, ਦੂਜਾ ਕਿ ਵੀ ਫਲਾਣੇ ਕੋ ਆਈ ਹੋਣੀ ਆ। ਪਰਮਾਤਮਾ ਸੁੱਖ ਰੱਖੇ, ਆਪਣੀ ਜਿਹੜੀ ਖਰੀਦ ਆ ਸਾਰਿਆਂ ਨੂੰ ਅਲੱਗ ਆ ਦੀਆਂ, ਕਿਉਂਕਿ ਆਪਾਂ ਝੋਟੀ ਥੋੜੀ ਬਰੀਕ ਲੈਂਦੇ ਆ, ਮੰਨ ਲਾ ਕੱਚ ਪੁਣੇ ਦੇ ਵਿੱਚ ਲੈਂਦੇ ਆ ਵੀਰੇ। ਹੁਣ ਇਹ ਝੋਟੀ ਦੀ ਗੱਲ ਕਰਦੇ ਆ ਵੀਰੇ, ਐਚ ਐਫ ਗਾਈਆਂ ਉਹ ਲੇਵਲ ਲਾਈ ਫਿਰਦੀ ਵੀਰੇ, ਥੱਲੇ ਉਹਦੇ ਹਾਰੀ ਸਾਰੀ ਦੱਸਦੇ ਆ।
ਹਾਂਜੀ।
ਪਰਮਾਤਮਾ ਇਹੋ ਜਿਹੇ ਲੇਵੇ ਗਾਵਾਂ ਨੂੰ ਲੱਗਦੇ ਹੁੰਦੇ ਜਿਹੜੀ ਮੱਝਾਂ ਨੂੰ ਲੇਵੇ ਲੱਗੇ ਵੀਰੇ।
ਹਾਂਜੀ। ਹਾਂਜੀ। ਨਾੜਾਂ ਬੜੀਆਂ ਜਗਦੀਪ ਵੀਰ ਜੀ ਆਰਡਰ ਦੇ।
ਮੈਂ ਨਾ ਵੀਰੇ ਆਪਣੇ ਮੈਂ ਤੇ ਘਮਾਓ ਵੀਰੇ, ਥੱਲੇ ਘਮਾਇਓ, ਜਿੱਦਾਂ ਬਿਜਲੀ ਘਰ ਵੀਰੇ ਬਣਿਆ ਏਦਾਂ ਥਣ ਬਣਿਆ ਵੀਰੇ।
ਹਾਂਜੀ। ਹਾਂਜੀ।
ਆ ਕੱਲ ਦੀ ਝੋਟੀ ਸੂਈ ਥੱਲੇ ਵੀਰੇ, ਦੱਸਦੇ ਪਰਮਾਤਮਾ ਸੁੱਖ ਰੱਖੇ, 11 11 11 12 ਕਿਲੋ ਬੋਲੇ ਤੋਂ ਚੱਲੂਗੀ।
ਆ ਪਰ ਮੈਂ ਇੰਨੀ ਉਮੀਦ ਕਰਦੇ ਜਿਹੜੇ ਬੰਦੇ ਕੋ ਆਪਾਂ ਝੋਟੀ ਹਰਿਆਣੇ ਚੋਂ ਲਈ, ਉੱਥੇ ਛੌੜ ਲੱਗਾ ਵੀ ਦਿਖਾਇਆ ਸੀ।
ਹਾਂਜੀ।
ਇੰਨੀ ਗੱਲ ਉਮੀਦ ਬੰਦੇ ਨੇ ਕੀਤੀ ਵੀ ਜੇ 18 ਕਿਲੋ ਵੀ ਦੇਗੀ ਤਾਂ ਵੀ ਝੋਟੀ ਵਾਪਸ ਦੇ, 19 ਤੋਂ ਪਾਰ ਦੁੱਧ ਦਊਗੀ, ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਭਾਈ ਇਹਨਾਂ ਵੀ ਸਹਾਰ ਦਾ ਮਾਲ ਹੈ ਆਪਣੇ ਕੋਲ ਤੇ ਚੰਗੀ ਮੰਨ ਲਾ ਵੀ ਏਰੀਆ ਦਾ ਮਾਲ ਹੈ, ਜਿਹੜੀ ਗੱਲ ਕਰਨ ਵਾਲੀ ਆ ਵੀਰੇ।
ਠੀਕ ਹੈ ਵੀਰ ਜੀ।
ਤੇ ਭਾਅ ਪੜਦੇ ਨਾਲ ਸਾਰਾ ਹੀ ਮਾਲ ਵੀਰੇ ਰੇਟ ਪਾਇਆ। ਹੁਣ ਆਮ ਜੇ ਵੀਰੇ ਮੰਨ ਲਾ ਤੁਹਾਨੂੰ ਪਤਾ ਹੀ ਹੈ ਵੀ ਮਹਿੰਗਾਈ ਦੇ ਹਿਸਾਬ ਨਾਲ 2 2.5 ਜਿਹੜੀ ਆਮ ਹੀ ਹੋ ਗਿਆ ਰੇਟ ਝੋਟੀ ਦਾ ਚੰਗੀ ਦਾ। ਤੇ ਬਾਕੀ ਇਹਨਾਂ ਵੀ ਭਰਾਵਾਂ ਵੇਖਣ ਵਾਲੇ ਨੂੰ ਇਹਨਾਂ ਵੀ ਵੀਡੀਓ ਸਾਡੀ ਲਾਈਕ ਤੇ ਕਮੈਂਟ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਜਿੱਥੇ ਕੋਈ ਮਤਲਬ ਕੋਈ ਗਲਤੀ ਹੁੰਦੀ ਵੀਡੀਓ ਦੇ ਵਿੱਚ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ। ਸਾਨੂੰ ਇਹ ਗੱਲ ਦਾ ਨਹੀਂ ਕੋਈ ਗੁੱਸਾ ਹੁੰਦਾ ਵੀ ਜੇ ਕਿਸੇ ਵੀਰ ਭਰਾ ਨੇ ਕਮੈਂਟ ਕੀਤਾ, ਉਹ ਸਾਡੇ ਭਲੇ ਵਾਸਤੇ ਕੀਤਾ, ਉਹਨੂੰ ਅਸੀਂ ਅੱਗੇ ਉਹ ਚੀਜ਼ ਨੂੰ ਅੱਗੇ ਸੁਧਾਰ ਸਕਦੇ। ਸਤਿ ਸ਼੍ਰੀ ਅਕਾਲ।